ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਗੱਲ ਕਰਦੇ ਹਾਂ ਯਾਰ ਪੰਜਾਬ ਯੂਨੀਵਰਸਿਟੀ ਦੀ, ਚੰਡੀਗੜ੍ਹ ਵਿਖੇ ਅਸੀਂ ਖੜੇ ਹਾਂ ਜੀ, ਜੋ ਕਿ ਇੱਥੇ ਧਰਨਾ ਜੋ ਮੋਰਚਾ ਹੈ, ਯੂਨੀਵਰਸਿਟੀ ਬਚਾਓ ਮੋਰਚਾ ਲੱਗਿਆ ਹੋਇਆ। ਸਾਹਮਣੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਨੇ, ਜੋ ਕਿ ਵੱਖੋ ਵੱਖਰੇ ਇੱਥੋਂ ਸੰਸਥਾਵਾਂ ਆ ਕੇ ਇਹ ਬੱਚਿਆਂ ਦਾ ਸਾਥ ਦੇ ਰਹੀਆਂ ਨੇ ਜੀ। ਸੋ ਸੁਣਾਉਂਦੇ ਹਾਂ ਤੁਹਾਨੂੰ ਇਹਨਾਂ ਵੀਰਾਂ ਦੀਆਂ ਜੋ ਆਵਾਜ਼ਾਂ ਨੇ, ਜੋ ਬੱਚਿਆਂ ਦੇ ਨਾਲ ਲੱਗ ਕੇ, ਮੋਢੇ ਨਾਲ ਮੋਢਾ ਲਾ ਕੇ ਜੋ ਸੰਸਥਾਵਾਂ ਖੜੀਆਂ ਨੇ ਤੇ ਸਰਕਾਰਾਂ ਦੇ ਵਿਰੁੱਧ ਜੋ ਬੋਲ ਰਹੀਆਂ ਨੇ, ਯੂਨੀਵਰਸਿਟੀ ਬਚਾਓ ਦਾ ਜੋ ਧਰਨਾ ਦੇ ਰਹੀਆਂ ਨੇ। ਇਹ ਦੇਖਣ ਦੀ ਜੁੜੇ ਜੁੜੇ ਰਹੋ ਸਾਡੇ KURALI NEWS channel ਦੇ ਨਾਲ। ਬਸ ਵੀਰੇ ਬਸ।
ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਮਿੱਠੀ ਧੁਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ। ਮਿੱਠੀ ਧੁਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ।
ਮਿੱਠੀ ਧੁਨ ਰਬਾਬ ਦੀ, ਖਿੜਿਆ ਫੁੱਲ ਗੁਲਾਬ ਦਾ, ਖਿੜਿਆ ਫੁੱਲ ਗੁਲਾਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ।
ਸਾਡੇ ਦੋਸਤਾਂ ਲਈ ਸੁਣਨੀਆਂ ਜ਼ਰੂਰੀ ਨੇ। ਮੈਨੂੰ ਲੱਗਦਾ ਵੀਸੀ ਦਾ ਅੱਜ ਕੱਲ੍ਹ ਜੋ ਰੌਂ ਹੈ, ਉਹਦੇ ਲਈ ਵੀ ਇਹ ਗੱਲਾਂ ਸੁਣਨੀਆਂ ਜ਼ਰੂਰੀ ਨੇ। ਜਿਹੋ ਜਿਹੇ ਬਿਆਨ ਉਹਦੇ ਵੱਲੋਂ ਦਿੱਤੇ ਜਾ ਰਹੇ ਨੇ ਕਿ ਇਹ ਜੀ ਧਰਨਾ ਤਾਂ ਸਾਡੇ ਹੱਥਾਂ ਚੋਂ ਨਿਕਲ ਰਿਹਾ ਹੈਗਾ, ਮਤਲਬ ਜੇ ਸਾਡੇ ਹੱਥਾਂ ਚੋਂ ਮੈਂ ਕਹਿੰਦਾ ਧਰਨਾ ਨਿਕਲ ਗਿਆ, ਫਿਰ ਇੱਥੇ ਧਰਨਾ ਹੋਣਾ ਹੀ ਨਹੀਂਗਾ।
ਗੁਰੂ ਸਾਹਿਬ ਵੱਲੋਂ ਬਖਸ਼ੀ ਹੋਈ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਇਹ ਜਿਹੜੀ ਫਤਿਹ ਆ ਨਾ, ਇਹ ਜਿਹਦੇ ਮੁੱਖ ਤੇ ਹੋਏ ਨਾ, ਉਹਦੀ ਫ- ਫਤਿਹ ਹੁੰਦੀ ਹੈ। ਫਤਿਹ ਢਿੱਲੀ ਨਾ ਕਰੀਏ। ਫਤਿਹ ਆਪਾਂ ਗੱਜ ਵੱਜ ਕੇ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਗੁਰੂ ਜੀ ਕੀ ਫਤਿਹ। ਵਧਾਈ ਦੇ ਪਾਤਰ ਨੇ ਸਾਡੇ ਬੱਚੇ, ਜਿਨ੍ਹਾਂ ਨੇ ਸੁੱਤੇ ਹੋਏ ਸਮਾਜ ਨੂੰ ਜਗਾ ਦਿੱਤਾ। ਸੱਚਮੁੱਚ ਹੀ ਇਹ ਜਿਹੜੀ ਸੰਸਥਾ ਹੈ ਨਾ ਜੀ, ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਦੇ ਵਿੱਚੋਂ ਪੜ੍ਹਿਆ ਹੋਇਆ ਹਰ ਇਨਸਾਨ, ਚਾਹੇ ਉਹ ਇੱਥੋਂ ਨਿਕਲ ਕੇ ਰਿਟਾਇਰ ਵੀ ਹੋ ਗਏ ਵੱਡੀਆਂ ਪੋਸਟਾਂ ਤੋਂ, ਜਾਂ ਹੁਣ ਸਾਡੇ ਬੱਚੇ ਜਿਹੜੇ ਇੱਥੇ ਲਗਾਤਾਰ ਪੜ੍ਹਾਈਆਂ ਕਰ ਰਹੇ ਨੇ। ਸੋ ਇਸ ਮਿੱਟੀ ਦੀ ਖੁਸ਼ਬੂ, ਇਸ ਮਿੱਟੀ ਦਾ ਪਾਣੀ ਬਹੁਤ ਹੀ ਭਾਗਾਂ ਵਾਲਾ ਪਿਆਰਿਓ। ਸੋ ਜਿਹੜੇ ਵਿਚਾਰ ਸਾਡੇ ਬੱਚੇ ਰੱਖਦੇ ਨਾ, ਆਪਾਂ ਪਿਛਲੇ ਦਸ ਦਿਨ ਤੋਂ ਦੇਖ ਰਹੇ ਹਾਂ, ਉਹ ਕੋਈ ਵਿਰਲੇ ਨੇ। ਉਹਨੂੰ ਜਗਿਆਸੂ ਸੋਚ ਕਿਹਾ ਜਾਂਦਾ ਪਿਆਰਿਓ। ਉਹ ਸੋਚ ਕੋਈ ਐਵੇਂ ਨਹੀਂ ਬਣਦੀ।
ਕਿਉਂਕਿ ਜਿਨ੍ਹਾਂ ਦੇ ਅੰਦਰ ਨਾ ਜਜ਼ਬਾ ਹੋਵੇ ਨਾ ਹੱਕ ਲੈਣ ਦਾ, ਉਹੀ ਲੜਦੇ ਨੇ। ਘਰ ਦੇ ਵਿੱਚ ਚਾਰ ਪੰਜ ਬੱਚੇ ਹੋਣ ਨਾ ਤੇ ਸਾਰਿਆਂ ਦੇ ਵਿਚਾਰ ਆਪੋ ਆਪਣੇ ਹੁੰਦੇ ਨੇ, ਪਰ ਜੇ ਕੋਈ ਹੱਕ ਮੰਗਣ ਵਾਲਾ ਨਾ ਤਾਂ ਬਾਪੂ ਉਹਨੂੰ ਕਹਿੰਦਾ ਵੀ ਤੂੰ ਮੇਰੇ ਨੇੜੇ ਰਿਹਾ ਕਰ ਭਾਈ, ਪਤਾ ਵੀ ਇਹਨੇ ਜਿਹੜਾ ਨਾ ਕਿੱਲੀ ਡਾਹ ਦੇਣੀ ਆ। ਸੋ ਇਹ ਜਿਹੜੇ ਸਾਡੇ ਬੱਚੇ ਨੇ ਨਾ, ਜਿਹੜੇ ਇੱਥੇ ਲਾ ਕੇ ਬੈਠੇ ਨੇ ਧਰਨਾ ਹੈ, ਇਹਨਾਂ ਦੇ ਨਾਂ ਤੇ ਇੱਕ ਜੈਕਾਰਾ ਬੁਲਾਉਣਾ ਹੈ। ਮਹਾਰਾਜ ਇਹਨਾਂ ਨੂੰ ਏਕਤਾ ਬਖਸ਼ਣ, ਆਪਸੀ ਇਤਫਾਕ ਬਖਸ਼ਣ, ਔਰ ਜਿੱਦਾਂ ਦੀ ਸੋਚ ਇਹ ਮਹਾਰਾਜ ਸੱਚੇ ਪਾਤਸ਼ਾਹ ਇਹ ਲੈ ਕੇ ਚੱਲੇ ਨੇ ਬੱਚੇ, ਮੈਨੂੰ ਪਤਾ ਹੈ ਇਹ ਜਿੱਤ ਸਾਡੀ ਹੋਣੀ ਹੋਣੀ ਆ। ਮੈਂ ਜੈਕਾਰਾ ਬੁਲਾਉਂਗਾ, ਸਾਰਿਆਂ ਨੇ ਜੈਕਾਰੇ ਦਾ ਜਵਾਬ ਜੈਕਾਰੇ ਵਿੱਚ ਦੇਣਾ ਇਹਨਾਂ ਬੱਚਿਆਂ ਵਾਸਤੇ। ਬੋਲੇ ਸੋ ਨਿਹਾਲ। ਸਾਡੀ ਇੱਕ ਬੇਟੀ ਆ, ਛੋਟੀ ਜਿਹੀ ਹਾਈਟ ਦੀ ਆ, ਪਰ ਜੋ ਉਹਨੇ ਧੁੰਮਾਂ ਪਾਈਆਂ ਨੇ ਸਾਰਿਆਂ ਨੇ ਸੁਣੀਆਂ ਨੇ, ਕਿਉਂਕਿ ਦਿਖਦੇ ਸਾਰੇ ਹੁੰਦੇ ਨੇ ਪਰ ਜੀਂਦੇ ਜਿਹੜੇ ਜੀਂਦੇ ਹੁੰਦੇ ਨੇ ਨਾ, ਉਹਨਾਂ ਦਾ ਵੀ ਦੱਸਣਾ ਪੈਂਦਾ ਵੀ ਅਸੀਂ ਜੀਂਦੇ ਹਾਂ। ਸੋ ਭਰਾਵੋ, ਇਹ ਜਿਹੜਾ ਸਾਡਾ ਸੰਘਰਸ਼ ਆ ਨਾ, ਜੋ ਬੱਚਿਆਂ ਨੇ ਆਰੰਭ ਦਿੱਤਾ ਹੈ, ਇਹ ਹੁਣ ਸਾਰਿਆਂ ਦਾ ਹੀ ਆ। ਇਸ ਇਹ ਨਹੀਂ ਵੀ ਕੋਈ ਕਿਸੇ ਜਮਾਤ ਦਾ ਹੈ, ਕਿਸੇ ਸਿਆਸੀ ਧਿਰ ਦਾ ਹੈ, ਇਹ ਸਾਰੇ ਜਣ ਜਣ ਦਾ ਹੈ। ਸੋ ਅੱਜ ਅਸੀਂ ਸਰਦਾਰ ਰਣਜੀਤ ਸਿੰਘ ਹੰਸ ਜੀ ਦੀ ਅਗਵਾਈ ਵਿੱਚ ਖਰੜ ਤੋਂ ਇੱਕ ਵੱਡਾ ਜਥਾ ਲੈ ਕੇ, ਬ੍ਰਿਜ ਮੋਹਨ ਜੀ ਦੀ ਅਗਵਾਈ ਵਿੱਚ ਸਾਡੇ ਜਨਰਲ ਸਕੱਤਰ ਨੇ, ਤੋਂ ਵੱਡਾ ਜਥਾ ਲੈ ਕੇ ਇੱਥੇ ਪਹੁੰਚੇ ਆ। ਉਹ ਇੱਕ ਦਰਦ ਮਹਿਸੂਸ ਹੋਇਆ ਵੀ ਜਿੰਨੇ ਵੀ ਰੁਝੇਵੇਂ ਨੇ ਭਾਈ ਛੱਡ ਦਿਓ, ਇਹ ਜ਼ਰੂਰੀ ਆ ਕੰਮ। ਸੋ ਜਿਹੜੀ ਟੀਮ ਮੈਂਬਰ ਆਏ ਨੇ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ, ਮੁਬਾਰਕਾਂ। ਟਾਈਮ ਵਿੱਚੋਂ ਟਾਈਮ ਕੱਢਿਆ, ਕਿਉਂਕਿ ਹੁਣ ਸਾਡਾ ਫਰਜ਼ ਬਣਦਾ ਪਿਆਰੇ। ਆਪਾਂ ਤਕਰੀਬਨ ਆਪਣੇ ਜਿਹੜੇ ਵਧੀਆ ਸਮਾਂ ਸੀਗਾ ਜ਼ਿੰਦਗੀ ਦਾ ਹੰਢਾ ਲਿਆ, ਹੁਣ ਸਮਾਂ ਜਿਹੜਾ ਉਹ ਪੰਜਾਬ ਪੰਜਾਬੀਅਤ ਵਾਸਤੇ ਆ, ਇਹਨਾਂ ਬੱਚਿਆਂ ਵਾਸਤੇ। ਜੋ ਬੱਚੇ ਸਾਨੂੰ ਜਿੱਦਾਂ ਬ੍ਰਿਜ ਮੋਹਨ ਜੀ ਕਹਿੰਦੇ ਤਾਂ ਸੀਗੇ ਮੇਰਾ ਗਲਾ ਖਰਾਬ, ਪਰ ਜੋ ਗੱਲਾਂ ਉਹਨਾਂ ਕਰ ਦਿੱਤੀਆਂ ਮੈਨੂੰ ਲੱਗਦਾ ਸਾਰਾ ਕੁਝ ਹੀ ਵਲੇਟੇ ਵਿੱਚ ਲੈ ਗਏ। ਸੋ ਆਪਾਂ ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇਹਨਾਂ ਬੱਚਿਆਂ ਦਾ ਸਾਥ ਦੇਣਾ ਹੈ। ਸਰਮਾਏਦਾਰ ਜਿਹੜੇ ਲੋਕ ਹੁੰਦੇ ਨਾ ਜੀ, ਉਹਨਾਂ ਦੀ ਇੱਕੋ ਹੀ ਪਾਲਿਸੀ ਹੁੰਦੀ ਆ, ਕਿੱਥੇ ਸਾਨੂੰ ਫਾਇਦਾ ਦਿਖਦਾ। ਉਹ ਹਮੇਸ਼ਾ ਹੀ ਫਾਇਦੇ ਦੀ ਖੇਡ ਖੇਡਦੇ ਨੇ। ਜਿੱਦਾਂ ਕਿਸਾਨੀ ਧਰਨੇ ਲੱਗੇ ਔਰ ਪੰਜਾਬ ਨੂੰ, ਹਿੰਦੁਸਤਾਨ ਦੇ ਵਿੱਚ ਉਸ ਧਰਤੀ ਨੂੰ, ਹਰਿਆਣੇ ਦੀ ਧਰਤੀ ਨੂੰ, ਯੂਪੀ ਦੀ ਉਸ ਧਰਤੀ ਨੂੰ, ਜਿੱਥੋਂ ਜੋ ਵੀ ਸੁੱਟ ਦਿਓ ਜਿਸ ਧਰਤੀ ਦੇ ਮਿੱਟੀ ਉੱਤੇ ਪਤਾ ਵੀ ਇੱਥੇ ਉੱਗ ਜਾਣਾ ਜੀ, ਉਪਜਾਊ ਧਰਤੀ ਜਿੱਥੇ ਗੁਰੂ ਸਾਹਿਬ ਦੀ ਕਿਰਪਾ ਹੈ। ਦੱਬਣ ਦੀ ਕੋਸ਼ਿਸ਼ ਕੀਤੀ, ਲੰਬਾ ਸੰਘਰਸ਼ ਚੱਲਿਆ, ਗੁਰੂ ਸਾਹਿਬ ਨੇ ਜਿੱਤ ਪ੍ਰਾਪਤ ਕਰਵਾਈ। ਸੋ ਆਪਸੀ ਇਤਫਾਕ ਦੇ ਨਾਲ ਹੋਇਆ ਪਿਆਰਿਓ। ਸਮੇਂ-ਸਮੇਂ ਤੇ ਸਾਨੂੰ ਛੇੜਿਆ ਜਾਂਦਾ, ਕਹਿੰਦੇ ਨਾ ਚੁੰਡੀ ਜਿਹੀ ਵੱਢ ਕੇ ਦੇਖਿਆ ਜਾਂਦਾ ਵੀ ਜਾਗਦੇ ਕਿ ਸੁੱਤੇ। ਸੋ ਇਹ ਵੀ ਇੱਕ ਚੁੰਡੀ ਵੱਢੀ ਗਈ ਆ। ਆ ਜੋ ਜਿਸ ਧਰਤੀ ਤੇ ਅਸੀਂ ਬੈਠੇ ਆ ਨਾ, ਪੰਜ ਸੌ ਏਕੜ ਤੋਂ ਵੱਧ ਇਹ ਜਗ੍ਹਾ ਜੀ। ਸੋ ਚੰਡੀਗੜ੍ਹ ਦੇ ਵਿੱਚ ਇੱਕ ਸੌ ਗਜ ਦਾ ਪਲਾਟ ਪਿਆਰਿਓ ਲੈਣਾ ਹੋਵੇ ਨਾ ਤੇ ਦੋ ਕਰੋੜ ਦੇ ਨੇੜੇ ਤੇੜੇ ਆ, ਉਹ ਤੋਂ ਵੱਧ ਹੀ ਹੋਏਗਾ, ਘੱਟ ਨਹੀਂ ਹੋਏਗਾ। ਸੋ ਇਸ ਪੰਜ ਸੌ ਏਕੜ ਜਗ੍ਹਾ ਨੂੰ ਸਿੱਧੇ ਜਾਂ ਅਸਿੱਧੇ ਤਰੀਕੇ ਨਾਲ ਕਿਵੇਂ ਹੜੱਪਣਾ ਹੈ, ਇਹ ਉਸੇ ਚੀਜ਼ ਦੀ ਨੀਤੀ ਤੇ ਕੰਮ ਕਰ ਰਹੇ ਨੇ ਲੋਕ। ਉਹਨੂੰ ਬਲੀ ਦਾ ਬੱਕਰਾ ਕਿਹਨਾਂ ਨੂੰ ਬਣਾਇਆ ਜਾ ਰਿਹਾ ਹੈ? ਆ ਸਾਡੇ ਬੱਚਿਆਂ ਨੂੰ, ਕਿਉਂਕਿ ਇਹ ਬੱਚੇ ਜਦੋਂ ਇੱਥੋਂ ਪੜ੍ਹ ਕੇ ਨਿਕਲਦੇ ਨੇ, ਇਹ ਸਮਾਜ ਦੇ ਵੱਡੇ ਹਿੱਸਿਆਂ ਦੇ ਵਿੱਚ ਆਪਣੀਆਂ ਯੋਗਦਾਵਾਂ ਦਿੰਦੇ ਨੇ, ਇਹ ਅੱਗੇ ਜਾ ਕੇ ਇੱਥੋਂ ਗਿਆਨ ਲੈ ਕੇ ਅੱਗੇ ਵੰਡਦੇ ਨੇ। ਸੋ ਇਸੇ ਚੀਜ਼ ਤੋਂ ਡਰਦੀਆਂ ਨੇ ਸਰਕਾਰਾਂ ਵੀ ਜੇ ਬੱਚੇ ਅੱਗੇ ਜਾ ਕੇ ਆਪਣੇ ਆਪ ਨੂੰ ਇਹਨਾਂ ਨੇ ਖਿਲਾਰਾ ਪਾ ਦਿੱਤਾ, ਲੋਕਾਂ ਨੂੰ ਸਮਝਾ ਦਿੱਤਾ, ਤੇ ਇਹ ਲੋਕ ਸਾਡੇ ਵੱਸ ਨਹੀਂ ਰਹਿਣੇ। ਸੋ ਚੰਗੀ ਇੰਸਟੀਚਿਊਟ ਨੂੰ ਬੰਦ ਕਰਨ ਦਾ ਇਹੀ ਹੁੰਦਾ ਹੈ ਵੀ ਇੱਥੋਂ ਇਹ ਜਿਹੜੀ ਯੂਨੀਵਰਸਿਟੀ ਆ, ਇਹ ਜੋ ਫੁਲਵਾੜੀ ਆ, ਇਹਨੂੰ ਬੰਦ ਕਰ ਦਿੱਤਾ ਜਾਵੇ ਔਰ ਇੱਥੇ ਇਹ ਕੰਮ ਹੀ ਬੀਜ ਹੀ ਖਤਮ ਕਰ ਦਿਓ ਭਾਈ, ਨਾ ਕੋਈ ਬੋਲੇ ਤੇ ਨਾ ਅੱਗੇ ਇਹਨਾਂ ਦੀ ਕਿਤੇ ਆਵਾਜ਼ ਪਹੁੰਚ ਸਕੇ। ਸੋ ਵਿਦਿਆਰਥੀ ਸਾਡੇ ਜਿਹੜੇ ਨੇ, ਇਹ ਸੱਚਮੁੱਚ ਹੀ ਸਾਡੇ ਵਾਸਤੇ ਇਸ ਵੇਲੇ ਮਾਰਗਦਰਸ਼ਨ ਸਾਨੂੰ ਕਰਾ ਰਹੇ ਵੀ ਆਓ ਵੱਡਿਓ, ਅਸੀਂ ਅੱਗੇ ਲੱਗੇ, ਸਾਡੇ ਪਿੱਛੇ ਲੱਗ ਜਾਓ। ਸੋ ਸਾਨੂੰ ਕੋਈ ਅੱਗੇ ਲੱਗਣ ਦਾ ਚਾਅ ਨਹੀਂ ਬੱਚਿਓ, ਤੁਸੀਂ ਸਹੀ ਮਾਰਗ ਤੇ ਚੱਲ ਰਹੇ ਹੋ, ਤੁਹਾਡਾ ਮਾਰਗ ਵਧੀਆ ਹੈ, ਪਰ ਇੱਕ ਚੀਜ਼ ਦਾ ਖਿਆਲ ਰੱਖਿਓ, ਜਿਹੜੀਆਂ ਹਕੂਮਤਾਂ ਨੇ ਨਾ, ਉਹ ਹਮੇਸ਼ਾ ਹੀ ਸਾਰੇ ਦਾਅ ਪੇਚ ਵਰਤਦੀਆਂ ਨੇ। ਤੁਸੀਂ ਆਪਣੀ ਆ ਮੁੱਠੀ ਬੰਦ ਕਰਕੇ ਰੱਖਿਓ, ਆਪਣੇ ਇਤਫਾਕ ਦੇ ਨਾਲ ਆਪਣੇ ਸਹਿਯੋਗੀ, ਤੁਹਾਨੂੰ ਸਹਿਯੋਗੀ ਬੜੇ ਮਿਲ ਜਾਣੇ ਨੇ, ਪਰ ਜੇ ਤੁਸੀਂ ਆਪਣੀ ਟੀਮ ਵਰਕ ਕਰਕੇ ਆਪਣਾ ਇਤਫਾਕ ਆਪ ਰੱਖ ਕੇ ਅੱਗੇ ਵਧੋਗੇ, ਕੁਝ ਕਹਿ ਲਈਆਂ, ਕੁਝ ਮੰਨ ਲਈਆਂ, ਤੇ ਇੱਕ ਐਸਾ ਤੁਹਾਡਾ ਪਲੇਟਫਾਰਮ ਦਿਖ ਰਿਹਾ ਵਰਲਡ ਦੇ ਵਿੱਚ, ਤੁਸੀਂ ਤੁਹਾਨੂੰ ਮੁਕਾਮ ਹਾਸਲ ਹੋਣਾ ਹੀ ਹੋਣਾ ਹੈ ਤੇ ਕੋਈ ਤੁਹਾਨੂੰ ਰੋਕ ਨਹੀਂ ਸਕਦਾ। ਬਸ ਆਪਸੀ ਏਕਤਾ ਰੱਖਿਓ। ਸਾਡੇ ਮੰਚ ਵੱਲੋਂ ਸਾਡੇ ਬ੍ਰਿਜ ਮੋਹਨ ਜੀ ਨੇ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਹੈ, ਖਰੜ ਦੇ ਗੁਰੂ ਘਰਾਂ ਦੇ ਵਿੱਚ ਵੀ, ਖਰੜ ਦੇ ਹੋਰ ਜਿੰਨੀਆਂ ਵੀ ਸੰਸਥਾਵਾਂ ਹੈਗੀਆਂ ਉਹਨਾਂ ਤੱਕ ਵੀ ਅਸੀਂ ਸੁਨੇਹਾ ਪਹੁੰਚਾਵਾਂਗੇ, ਜਣ ਜਣ ਨੂੰ ਇਹ ਸੁਨੇਹਾ ਪਹੁੰਚਾਵਾਂਗੇ ਵੀ ਵੱਡੀ ਲੜਾਈ ਜਿਹੜੀ ਬੱਚਿਆਂ ਨੇ ਆਰੰਭ ਦਿੱਤੀ, ਆਪਾਂ ਉਹਨਾਂ ਦਾ ਸਾਥ ਦੇਣਾ। ਸੋ ਸਾਡੇ ਵੱਲੋਂ ਕਿਤੇ ਵੀ ਤੁਹਾਨੂੰ ਨੰਨਾ ਨਹੀਂ ਦਿਖੇਗਾ ਵੀ ਨੰਨਾ ਪਾ ਦਿੱਤਾ ਜੀ, ਇਹਨਾਂ ਨੇ ਕੋਈ ਬਹਾਨਾ ਬਣਾ ਦਿੱਤਾ। ਮੈਨੂੰ ਪਤਾ ਹੈ ਰਣਜੀਤ ਸਿੰਘ ਜੀ, ਉਹਨਾਂ ਨੇ ਮੇਰੇ ਤੋਂ ਬਾਅਦ ਬੋਲਣਾ ਵੀ ਆ, ਸੋ ਪੂਰਾ ਉਹਨਾਂ ਦਾ ਤੁਸੀਂ ਸੁਣਨਾ ਵੀ ਆ, ਕਿਉਂਕਿ ਲੰਮਾ ਤਜਰਬਾ ਉਹਨਾਂ ਕੋਲ ਜ਼ਿੰਦਗੀ ਦਾ। ਸੋ ਸਾਡਾ ਇੰਨਾ ਹੀ ਆ ਵੀ ਤੁਸੀਂ ਜਿੱਥੇ ਵੀ ਕੋਈ ਸਲਾਹ ਦੇ ਨਾਲ ਚੱਲੋਗੇ ਤੇ ਸਾਡਾ ਪੂਰਾ ਸਹਿਯੋਗ ਆ। ਆਪਸੀ ਇਤਫਾਕ ਰੱਖਿਓ, ਜਿੱਤ ਨੇੜੇ ਆ, ਸਿਰਫ ਇੱਕ ਵਿੱਚ ਓਹਲਾ ਹੈ, ਉਹ ਓਹਲਾ ਥੋੜ੍ਹੇ ਦਿਨਾਂ ਤੱਕ ਦੂਰ ਹੋ ਜਾਣਾ। ਸੈਨੇਟ ਚੋਣਾਂ ਜਿਹੜੀਆਂ ਹੋਣੀਆਂ ਹੀ ਹੋਣੀਆਂ, ਜਿੰਨਾ ਮਰਜ਼ੀ ਇਹ ਲੋਕ ਤੁਹਾਨੂੰ ਕਹਿ ਲਓ ਵੀ ਭੁਲੇਖਾ ਪਾ ਲੈਣ, ਪਰ ਮੈਨੂੰ ਲੱਗਦਾ ਵੀ ਬਹੁਤੀ ਦੂਰ ਨਹੀਂ ਜਦੋਂ ਸੈਨੇਟ ਚੋਣਾਂ ਸਾਡੀਆਂ ਨਾ ਹੋਈਆਂ। ਕਿਉਂਕਿ
ਬੋਲੇ ਸੋ ਨਿਹਾਲ।
ਹਾਂ ਸੋ ਜਿੰਨੇ ਵੀ ਮੈਂਬਰ ਪਹੁੰਚੇ ਨੇ, ਸਾਰਿਆਂ ਦਾ ਧੰਨਵਾਦ। ਯੂਨੀਵਰਸਿਟੀ ਦੇ ਉਹ ਵਿਦਿਆਰਥੀ, ਓਲਡ ਯੂਨੀਵਰਸਿਟੀ ਦੇ ਜਿਹੜੇ ਸਾਡੇ ਵਿਦਿਆਰਥੀ ਨੇ, ਉਹ ਵੀ ਪਹੁੰਚੇ ਨੇ, ਸਾਰਿਆਂ ਦਾ ਧੰਨਵਾਦ। ਦਾਸ ਵੀ ਇਸੇ ਯੂਨੀਵਰਸਿਟੀ ਨਾਲ ਸਪੋਰਟਸ ਕੋਟੇ ਦੇ ਵਿੱਚ ਜੁੜੇ ਰਹੇ ਨੇ। ਔਰ ਇਹ ਕੋਸ਼ਿਸ਼ ਇਹ ਆ ਵੀ ਪਤਾ ਨਹੀਂ ਕਦੋਂ ਬੁਲਬੁਲਾ ਬੁੱਲਣਾ ਪੈ ਜਾਵੇ, ਇਹ ਪਤਾ ਨਹੀਂ ਕਿ ਹੁਣ ਆਪਾਂ ਸੁਣਦੇ ਹੀ ਆ ਜੀ ਰਾਤ ਪਏ ਤੇ ਉਹ ਹੋ ਗਿਆ ਜੀ, ਆਹ ਹੋ ਗਿਆ। ਸੋ ਇੱਕ ਸਾਡਾ ਫਰਜ਼ ਬਣਦਾ ਆਪਣੇ ਬੱਚਿਆਂ ਨਾਲ ਖੜਨ ਦਾ। ਰਾਜਨੀਤਿਕ ਲੋਕ ਸਾਰੇ ਆਉਣਗੇ, ਸਾਰਿਆਂ ਨੂੰ ਜੀ ਆਇਆਂ ਕਿਹਾ ਕਰੋ, ਇਹ ਮੈਂ ਤੁਹਾਨੂੰ ਦੱਸ ਦਿਆਂ, ਕਿਉਂਕਿ ਜਿਹੜਾ ਸਾਡੇ ਕੋਲ ਚੱਲ ਕੇ ਆ ਗਿਆ ਨਾ ਪਿਆਰਿਓ, ਉਹਦਾ ਪਹਿਲਾਂ ਤਾਂ ਪੰਜਾਬੀਆਂ ਦਾ ਫਰਜ਼ ਹੁੰਦਾ ਵੀ ਜੇ ਦੁਸ਼ਮਣ ਵੀ ਆ ਜੇ ਨਾ ਤੇ ਆਪਾਂ ਉਹਨਾਂ ਦਾ ਸਤਿਕਾਰ ਕਰਨਾ। ਸੋ ਆਪਣੇ ਵਿਚਾਰ ਰੱਖਦੇ ਨੇ, ਜ਼ਰੂਰੀ ਨਹੀਂ ਵੀ ਸਾਰੀਆਂ ਪਾਰਟੀਆਂ ਦੇ ਵਿੱਚ ਗਲਤ ਲੋਕ ਹੀ ਨੇ, ਕੁਝ ਚੰਗੇ ਵੀ ਨੇ ਸਾਡੇ ਭੈਣ ਭਰਾ। ਸੋ ਹਰ ਇੱਕ ਨੂੰ ਆਪਾਂ ਜੀ ਆਇਆਂ ਕਹੀਏ। ਬਾਕੀ ਇੱਥੇ ਜਿਹੜਾ ਆ ਗਿਆ, ਜ਼ਰੂਰੀ ਵੀ ਨਹੀਂ ਵੀ ਉਹ ਸਾਡਾ ਹੈ। ਜਿੱਦਾਂ ਜਿੱਦਾਂ ਸਮੇਂ ਦੇ ਹਿਸਾਬ ਨਾਲ ਵਿਚਰਾਂਗੇ, ਸਮੇਂ ਦਾ ਪਤਾ ਲੱਗ ਜਾਏਗਾ, ਕਿਉਂਕਿ ਜਿੱਦਾਂ ਬ੍ਰਿਜ ਮੋਹਨ ਜੀ ਕਹਿ ਗਏ ਵੀ ਹੁਣ ਕੋਈ ਓਹਲਾ ਨਹੀਂ ਹੈਗਾ, ਹੁਣ ਸਾਰਾ ਕੁਝ ਓਪਨ ਆ, ਕੌਣ ਕਿੱਥੇ ਕਿਵੇਂ ਕਿਹੜੇ ਵੇਲੇ ਤੁਹਾਡੇ ਨਾਲ ਖੜਦਾ, ਕੌਣ ਕੀ ਬੋਲ ਕੇ ਗਿਆ। ਗੁਰੂ ਮਹਾਰਾਜ ਦੀ ਕਿਰਪਾ ਹੈ, ਤੁਹਾਡੀ ਜਿੱਤ ਨਿਸ਼ਚਿਤ ਆ। ਇੱਦਾਂ ਹੀ ਜੁੜੇ ਰਹੋ, ਇੱਦਾਂ ਹੀ ਸਾਰਾ ਕੁਝ ਵਰਤਣਾ ਹੈ। ਸੋ ਬੜੀਆਂ ਤਾਕਤਾਂ ਤੁਹਾਨੂੰ ਖੇਡਣ ਦੀ ਕੋਸ਼ਿਸ਼ ਕਰਨਗੀਆਂ, ਪਰ ਜੇ ਤੁਸੀਂ ਇੱਕ ਮੁੱਠ ਹੋ ਤੇ ਗੁਰੂ ਸਾਹਿਬ ਨਾਲ ਸਹਾਈ ਹੋ ਜਾਣਗੇ। ਇੰਨੀਆਂ ਬੇਨਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ।